ਤੁਸੀਂ ਦੇਖੋ, ਤੁਸੀਂ ਬਹੁਤ ਵਾਰ ਸਵਾਲ ਤੋਂ ਭੱਜ ਰਹੇ ਹੋ।
ਕਿਉਂ ਭੱਜ ਰਿਹਾ ਮੈਡਮ ਮੈਂ? ਤੁਸੀਂ ਤਾਂ ਧੱਕਾ ਕਰ ਰਹੇ ਹੋ ਮੇਰੇ ਨਾਲ।
ਇੱਕ ਸਵਾਲ ਦਾ ਜਵਾਬ।
ਤੁਸੀਂ ਮੈਨੂੰ
ਥ੍ਰੈਟ ਕਿੱਥੇ ਹੋ ਰਹੇ ਹੋ? ਥ੍ਰੈਟ ਕਿੱਥੇ ਹੋ ਰਹੇ ਹੋ? ਸਟੇਜ ਦੇ ਉੱਤੇ ਬੋਲ ਕੇ ਆਏ ਨੇ, ਪਰ ਮੀਡੀਆ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਕੰਨੀ ਕਤਰਾ ਰਹੇ ਨੇ। ਇੱਕ ਸਵਾਲ ਦਾ ਜਵਾਬ।
ਤੁਸੀਂ ਮੈਨੂੰ
ਥ੍ਰੈਟ ਕਿੱਥੇ ਹੋ ਰਹੇ ਹੋ? ਥ੍ਰੈਟ ਕਿੱਥੇ ਹੋ ਰਹੇ ਹੋ? ਸੋ ਇਹ ਨੇ ਰਵਿੰਦਰ ਸਿੰਘ ਹਰੀ ਜੋ ਸਵਾਲਾਂ ਦੇ ਜਵਾਬ ਨਹੀਂ ਦੇ ਰਹੇ। ਸਟੇਜ ਦੇ ਉੱਤੇ ਬੋਲ ਕੇ ਆਏ ਨੇ, ਪਰ ਮੀਡੀਆ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਕੰਨੀ ਕਤਰਾ ਰਹੇ ਨੇ, ਬੋਲਣਾ ਨਹੀਂ ਚਾਹੁੰਦੇ। ਔਰ ਤੁਸੀਂ ਕਹਿ ਰਹੇ ਹੋ, ਇਹ ਉਹ ਸ਼ਖਸ ਹੈ ਜੋ ਇਹ ਗੱਲ ਕਹਿ ਰਹੇ ਨੇ ਕਿ ਮੈਂ ਇੱਕ ਆਟੋ ਚਲਾਉਂਦਾ ਵਾਂ, ਮੈਂ ਆਪਣੇ ਘਰ ਜਾ ਕੇ ਮੈਡੀਸਿਨ ਦੇਣੀ ਹੈ, ਔਰ ਇਹ ਨੌਜਵਾਨ ਗੱਡੀ ਦੇ ਵਿੱਚ ਆਏ ਹੋਏ ਨੇ। ਸੋ ਲੋਕ ਜਿਹੜੇ ਨੇ ਦੇਖ ਰਹੇ ਨੇ। ਇਹ ਉਹ ਸਮਾਂ ਹੁੰਦਾ ਹੈ ਜਿਹੜਾ ਇੱਕ ਪਰਿਵਾਰ ਇਸ ਵੇਲੇ ਬੜਾ ਇਮੋਸ਼ਨਲ ਹੋਇਆ ਹੁੰਦਾ ਹੈ, ਉਸ ਪਰਿਵਾਰ ਨੂੰ ਕੋਈ ਵੀ ਇੱਕ ਸ਼ਖਸ ਸਪੋਰਟ ਕਰਨ ਵਾਲਾ ਚਾਹੀਦਾ ਹੁੰਦਾ ਹੈ। ਸੋ ਇਹ ਉਹ ਰਵਿੰਦਰ ਸਿੰਘ ਸੀ ਜੋ ਇਹ ਕਹਿਣ ਆਏ ਕਿ ਮੈਂ ਆਈ ਵਿਟਨੈਸ ਹਾਂ, ਮੈਂ ਉਸ ਦਿਨ ਉਹ ਘਟਨਾ ਦੇਖੀ। ਅੱਜ ਇਹ ਕੁਝ ਨੌਜਵਾਨਾਂ ਦੇ ਨਾਲ ਗੱਡੀ ਦੇ ਵਿੱਚ ਆਏ ਨੇ, ਤੁਸੀਂ ਵੇਖ ਸਕਦੇ ਹੋ ਗੱਡੀ ਦੇ ਵਿੱਚ ਆਏ ਨੇ ਔਰ ਗੱਡੀ ਦੇ ਵਿੱਚ ਜਾ ਰਹੇ ਨੇ। ਮੀਡੀਆ ਦੇ ਸਵਾਲਾਂ ਦਾ ਜਵਾਬ ਦੇਣ ਤੋਂ ਕੰਨੀ ਕਤਰਾਈ ਹੈ ਇਸ ਨੌਜਵਾਨ ਨੇ, ਪਰ ਕਹਿ ਰਹੇ ਨੇ ਕਿ ਮੈਂ ਹੱਕ ਤੇ ਸੱਚ ਦੀ ਲੜਾਈ ਲੜਦਾ ਵਾਂ, ਹੱਕ ਤੇ ਸੱਚ ਦੀ ਆਵਾਜ਼ ਚੁੱਕਦਾ ਵਾਂ। ਉਹ ਰਵਿੰਦਰ ਸਿੰਘ ਜੋ ਕਹਿੰਦੇ ਕਿ ਰਜਿੰਦਰਾ ਹਸਪੀਟਲ ਦੇ ਬਾਹਰ ਮੈਂ ਬਹੁਤ ਸਮੇਂ ਤੋਂ ਆਟੋ ਚਲਾ ਰਿਹਾ। ਸੋ ਤਸਵੀਰਾਂ ਫਿਰ ਤੋਂ ਲੈ ਕੇ ਚੱਲਾਂਗੇ ਤੁਹਾਨੂੰ ਸਟੇਜ ਦੇ ਕੋਲ, ਡੀਸੀ ਆਫਿਸ ਦੇ ਬਾਹਰ, ਜਿੱਥੇ ਕੁਝ ਹੀ ਦੇਰ ਦੇ ਵਿੱਚ ਡੀਸੀ ਮੈਡਮ ਨੇ ਉਹ ਵੀ ਪਹੁੰਚਣ ਵਾਲੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡੇ ਚੈਨਲ ਦੇ ਉੱਤੇ, D5 channel Punjabi ਸਵੇਰ ਤੋਂ ਹੀ ਕਵਰੇਜ ਕਰ ਰਿਹਾ ਹੈ। ਸੋ ਮੈਡਮ ਬਾਠ ਜੋ ਲਗਾਤਾਰ ਇਹ ਕਹਿੰਦੇ ਹੋਏ ਵਿਖਾਈ ਦੇ ਰਹੇ ਨੇ ਕਿ ਇਨਸਾਫ ਲੈ ਕੇ ਰਹੂੰਗੀ ਮੈਂ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।